ਹਲਕਾ ਜਲਾਲਾਬਾਦ ਦੇ ਪਿੰਡ ਪਾਲੀਵਾਲਾ ਅਤੇ ਕਾਠਗੜ੍ਹ ਨੂੰ ਜੋੜਨ ਵਾਲੀ ਸੇਮ ਨਾਲੀ ਦੇ ਕੰਢੇ ਤੇ ਕਿਸਾਨ ਦੀ ਜ਼ਮੀਨ ਪੈਂਦੀ ਹੈ। ਜਦੋਂ ਜ਼ਮੀਨ ਵਿੱਚ ਕੱਲ੍ਹ ਸ਼ਾਮ ਖੇਤੀ ਕਰਨ ਗਿਆ ਤਾਂ ਸੇਮ ਨਾਲੀ ਦੇ ਕੰਢੇ ਤੇ ਇੱਕ ਮੋਟਰਸਾਈਕਲ ਖੜਾ ਸੀ ਅਤੇ ਅੱਜ ਸਵੇਰੇ ਜਦ ਦੁਬਾਰਾ ਗਿਆ ਤਾਂ ਮੋਟਰਸਾਈਕਲ ਉੱਥੇ ਹੀ ਖੜਾ ਸੀ। ਜਦੋਂ ਕਿਸਾਨ ਨੇ ਥੱਲੇ ਜਾ ਕੇ ਵੇਖਿਆ ਤਾਂ ਉਹ ਸੇਮ ਨਾਲੀ ਦੇ ਕੰਢੇ ਤੇ ਇੱਕ ਨੌਜਵਾਨ ਬੇਸੁੱਧ ਡਿੱਗਿਆ ਪਿਆ ਸੀ, ਜਿਸ ਦੀ ਸੂਚਨਾ ਸਰਪੰਚ ਨੂੰ ਦਿੱਤੀ ਗਈ ਤੇ ਸਰਪੰਚ ਵੱਲੋਂ ਪੁਲਿਸ ਬੁਲਾਈ ਗਈ, ਜਿਸ ਦੀ ਪੜਤਾਲ ਤੇ ਪਤਾ ਲੱਗਿਆ ਕਿ ਡਿੱਗਿਆ ਹੋਇਆ ਨੌਜਵਾਨ ਪਿੰਡ ਮੂਲਿਆਂਵਾਲੀ ਦਾ ਰਹਿਣ ਵਾਲਾ ਹੈ ਅਤੇ ਉਸ ਦੇ ਗੁਪਤ ਅੰਗ ਤੇ ਨਸ਼ੇ ਦਾ ਇੱਕ ਟੀਕਾ ਲੱਗਿਆ ਹੋਇਆ ਹੈ, ਜੋ ਕਿ ਸਰਕਾਰ ਦਾਅਵੇ ਕਰ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਦੀ ਪੋਲ ਖੋਲ੍ਹਦਾ ਹੈ। ਮੌਕੇ ਤੇ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ ਅਤੇ ਮੌਕੇ ਤੇ ਪੁੱਜੀ ਪੁਲਿਸ ਦਾ ਕੀ ਕਹਿਣਾ ਹੈ, ਹੋਰ ਉੱਥੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਕਵਰੇਜ ਵੇਖੋ।
ਬਾਈ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਜੀਤ ਸਿੰਘ ਪਿੰਡ ਆ ਜੀ, ਸਾਡੀ ਪੈਲੀ ਆ ਨਾਲ ਹੀ ਹੈਗੀ ਹੈ ਇੱਥੇ ਨਾਲੀ ਦੇ।
ਕਿਹੜਾ ਪਿੰਡ ਹੈ ਬਾਈ ਜੀ?
ਆਪਣਾ ਪਿੰਡ ਚੱਕ ਪਾਲੀ ਵਾਲਾ ਜੀ।
ਤੇ ਇਹ ਜਿੱਥੇ ਖੜੇ ਆ, ਇਹ ਕਿਹੜੀ ਜਗ੍ਹਾ ਹੈ?
ਇਹ ਚੱਕ ਪਾ- ਅਹ ਦੂਜਾ ਬਾਬੇ ਜਗ੍ਹਾ ਜਗ੍ਹਾ ਦੂਜੀ ਹੈਗੀ ਆ, ਬਾਬੇ ਝੰਡੇ ਨੂੰ ਜਾਂਦੀ ਜਗ੍ਹਾ ਜਾਂਦੀ ਇਹ।
ਤੇ ਇਹ ਜਿਹੜੀ ਇੱਥੇ ਡੈਥ ਹੋਈ ਹੈ ਨੌਜਵਾਨ ਦੀ, ਇਹ ਕਿਵੇਂ ਹੋਈ ਹੈ?
ਇਹ ਇਹ ਚਿੱਟਾ ਲਾ ਕੇ ਮਰਿਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਤੇ ਕੋਈ ਪਤਾ?
ਇਹ ਅਸੀਂ ਇੱਥੇ ਜੀ ਆ ਮੋਟਰਸਾਈਕਲ ਖੜਾ ਸੀ ਇਹਦੇ ਉੱਤੇ ਸੜਕ ਦੇ ਆਪਣੇ ਰਾਹ ਦੇ ਉੱਤੇ ਖੜਾ ਸੀ ਆ।
ਅੱਛਾ ਜੀ।
ਫਿਰ ਇੱਥੇ ਆਪਣਾ ਸ਼ਿੰਗਾਰਾ ਸਿੰਘ ਹੈਗਾ ਜੀ, ਨਾਲ ਜੀ ਜ਼ਮੀਨ ਆ, ਉਹ ਨਹਾਉਣ ਲੱਗਿਆ ਸੀ ਪਰੇ ਸੇਮ ਨਾਲੇ 'ਚ।
ਅੱਛਾ ਜੀ।
ਉਹਨੇ ਵੇਖਿਆ ਤਾਂ ਬੰਦਾ ਤਾਂ ਉਹ ਮਰਿਆ ਪਿਆ ਹੈਗਾ।
ਹੂੰ।
ਫਿਰ ਅਸੀਂ ਵੇਖਿਆ ਤੇ ਉਹ ਟੀਕਾ ਲੱਗਿਆ ਸੀ ਗੁਪਤਾਂ ਤੇ ਉਹਦਾ।
ਅੱਛਾ ਜੀ। ਤੇ ਕੋਈ ਪਤਾ ਕਦੋਂ ਕੁ ਦਾ ਇੱਥੇ ਡੈਥ ਹੋਈ ਹੈ?
ਤੇ ਇਹ ਕੱਲ੍ਹ ਕਿਤੇ ਸ਼ਾਮ ਦੀ ਹੋਈ ਵੀ ਜੀ।
ਅੱਛਾ ਜੀ, ਪੁਲਿਸ ਆਈ ਹੈ ਹੁਣ ਮੌਕੇ ਤੇ?
ਹਾਂਜੀ, ਕੱਲ੍ਹ ਸ਼ਾਮ ਦਾ ਮੋਟਰਸਾਈਕਲ ਇੱਥੇ ਖੜਾ ਹੈਗਾ ਸ਼ਾਮ ਪੰਜ ਵਜੇ ਦਾ ਜੀ।
ਤੁਸੀਂ ਹੁਣ ਹੁਣ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ?
ਹਾਂਜੀ, ਉਹ ਗ- ਆਪਾਂ ਗੁਰਨਾਮ ਸਰਪੰਚ ਨੂੰ ਕੀਤਾ ਸੀ ਫੋਨ, ਸਰਪੰਚ ਨੇ ਇਹਨੂੰ ਫੋਨ ਕੀਤਾ ਪੁਲਿਸ ਵਾਲਿਆਂ ਨੂੰ।
ਜੀ ਜੀ ਪੁਲਿਸ ਆਈ ਹੁਣ ਮੌਕੇ ਤੇ?
ਹਾਂਜੀ, ਪੁਲਿਸ ਆਈ ਵੀ ਹੁਣ।
ਇਹ ਜਿਹੜਾ ਨਸ਼ੇ ਨਾਲ ਆਏ ਦਿਨ ਹੀ ਮੌਤਾਂ ਹੋਈ ਜਾਂਦੀਆਂ, ਕਤਲ ਹੋਈ ਜਾਂਦੇ ਨੇ, ਕੀ ਕਹਿਣਾ ਚਾਹੋਗੇ, ਕੀ ਮੰਗ ਕਰਦੇ ਹੋ ਸਰਕਾਰ?
ਇਹ ਨਾ ਜੀ ਕੋਈ ਕੰਟਰੋਲ ਹੈ ਨਹੀਂਗਾ, ਬਸ ਚਿੱਟਾ ਸੀ ਵਾਧੂ ਹੋਇਆ ਫਿਰਦਾ ਹੁਣ ਤਾਂ ਜੀ।
ਅੱਛਾ, ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜੀ ਹੈ, ਕਹਿੰਦੇ ਅੱਸੀ ਪਰਸੈਂਟ ਖਤਮ ਹੋ
ਕੋਈ ਵਾਧੂ ਵਾਧੂ ਆ ਜੀ, ਜਿੰਨਾ ਮਰਜ਼ੀ ਲਈ ਜਾਓ, ਇੱਥੇ ਕੋਈ ਪ- ਪੁੱਛ ਪੜਤਾਲ ਹੈ ਨਹੀਂ ਗੀ।
ਗਏ। ਇੱਥੇ ਪਾਲੀ ਵਾਲੇ ਪਿੰਡ 'ਚ ਵਿਕਦਾ।
ਵਾਧੂ ਵਾਧੂ।
ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਜੀ, ਮੇਰਾ ਨਾਮ ਰਾਜਨ ਹੈ ਜੀ, ਮੈਂ ਕਾਠਗੜ੍ਹ ਦਾ ਰਹਿਣ ਵਾਲਾ ਜੀ।
ਹੂੰ, ਕੀ ਹੋਇਆ, ਕੀ ਮਸਲਾ ਇੱਥੇ ਅੱਜ?
ਇਹ ਜੀ ਇੱਥੇ ਮੁੰਡਾ ਮਰਿਆ ਹੈ ਗੁਪਤ ਥਾਂ ਕੇ ਟੀਕਾ ਲਾ ਕੇ ਚਿੱਟੇ ਦਾ, ਉਸ ਕਾਰਨ ਸ਼ਹੀਦ ਕੱਲ੍ਹ ਦਾ ਮਰਿਆ ਹੈ।
ਹਾਂ। ਅੱਛਾ। ਕੋਈ ਲੱਗਾ ਪਤਾ ਕਿੱਥੋਂ ਦਾ ਇਹ ਨੌਜਵਾਨ?
ਇਹ ਜੀ ਪੁਲਿਸ ਨੇ ਉਹਦਾ ਫੋਨ ਜੇਬ ਚੋਂ ਕੱਢ ਕੇ ਫੋਨ ਕੀਤਾ ਜੀ ਬੰਦਾ ਮੂਲੇ ਵਾਲੇ ਦਾ।
ਹੂੰ। ਹੂੰ ਇਹ ਤੁਹਾਨੂੰ ਲੋਕਾਂ ਨੂੰ ਕਿਵੇਂ ਪਤਾ ਲੱਗਾ ਵੀ ਇੱਥੇ ਨੌਜਵਾਨ ਦੀ ਲਾਸ਼ ਹੈ?
ਜੀ ਇਹ ਸਾਡਾ ਇੱਕ ਕਮੇਟੀ ਗਰੁੱਪ ਬਣਿਆ ਹੈ ਕਾਠਗੜ੍ਹ, ਉਹਦੇ ਵਿੱਚ ਮੈਸੇਜ ਗਿਆ ਸੀ ਵੀ ਪਾਲੀ ਵਾਲੇ ਨਾਲੀ ਸੇਮ ਨਾਲੀ ਤੇ ਡੈਥ ਹੋਈ ਹੋਈ ਹੈ।
ਹਾਂ। ਹਾਂ।
ਅਸੀਂ ਫਿਰ ਨਾਲੀ ਨਾਲੀ ਆ ਕੇ ਪਤਾ ਕੀਤਾ ਵੀ ਇੱਥੇ ਮੁੰਡਾ ਮਰਿਆ ਸੀ।
ਹੂੰ।
ਇਸ ਤੋਂ ਪਹਿਲਾਂ ਇੱਥੇ ਕੋਈ ਪੰਚਾਇਤ ਦੇ ਮੈਂਬਰ ਖੜੇ ਸੀਗੇ ਤੇ ਕੋਈ ਪਿੰਡ ਦੇ ਹੋਰ ਬੰਦੇ ਖੜੇ ਸੀ।
ਹਾਂ। ਹੂੰ।
ਇਹ ਪਾਲੀ ਵਾਲੇ ਥਾਂ ਤੇ ਹੈ ਜੀ।
ਪੁਲਿਸ ਵੀ ਆਈ ਮੌਕੇ ਤੇ?
ਹਾਂਜੀ, ਪੁਲਿਸ ਵੀ ਆਈ ਹੈ ਜੀ।
ਤੇ ਬਾਈ, ਇੱਕ ਪਾਸੇ ਪੰਜਾਬ ਸਰਕਾਰ ਤੇ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ ਨਸ਼ੇ ਨੂੰ ਰੋਕਣ ਲਈ, ਤੇ ਇੱਕ ਪਾਸੇ ਜਿਹੜੀਆਂ ਆਏ ਦਿਨ ਹੀ ਮੌਤਾਂ ਹੋਈ ਜਾਂਦੀਆਂ ਨਸ਼ਿਆਂ ਕਾਰਨ, ਕੀ ਕਹਿਣਾ ਚਾਹੋਗੇ, ਕਿਵੇਂ ਕਾਰਜਕਾਰੀ ਦੇਖਦੇ ਹੋ ਪੁਲਿਸ ਦੀ?
ਇਹ ਜੀ ਪੁਲਿਸ ਤਾਂ ਸਾਡਾ ਕੋਈ ਸਾਥ ਨਹੀਂ ਦੇ ਰਹੀ ਵੀ ਚਲੋ ਸੀਐਮ ਭਗਵੰਤ ਮਾਨ ਨੇ ਸਕੀਮ ਸਹੀ ਚਲਾਈ, ਉਹ ਆਪਦੇ ਪੱਧਰ ਤੇ ਸਹੀ ਕੰਮ ਕਰ ਰਹੇ ਨੇ।
ਹੂੰ। ਹੂੰ।
ਸੀਐਮ ਸਾਹਿਬ ਸਹੀ ਨੇ, ਜਿਹੜੇ ਉਹਦੇ ਥੱਲੇ ਚਮਚੇ ਨੇ ਉਹ ਗਲਤ ਨੇ, ਸਭ ਕੁਝ ਉਹ ਕਰਾ ਰਹੇ ਨੇ।
ਹੂੰ। ਹੂੰ।
ਕਿੰਨਾ ਕੁ ਨਸ਼ਾ ਵਿਕਦਾ ਤੁਹਾਡੇ ਪਿੰਡਾਂ ਵੱਲ?
ਨਸ਼ਾ ਜੀ ਬਹੁਤ ਵਿਕਦਾ ਵੀ ਕਾਠਗੜ੍ਹ ਤਾਂ ਸਾਡੇ ਵੀ ਅਸੀਂ ਕਮੇਟੀਆਂ ਨੇ ਕਈ ਫਰਕ ਪਾਤਾ ਵੀ ਹੁਣ ਨਾਲ ਦੇ ਪਿੰਡਾਂ 'ਚੋਂ ਮਿਲਦਾ ਜੀ।
ਹੂੰ ਹੂੰ ਹੁਣ ਕੋਈ ਇਹਦਾ ਜਿੰਦੀ ਡੈਥ ਹੋਈ ਹੈ, ਇਹਦੇ ਕੋਈ ਪਰਿਵਾਰਕ ਮੈਂਬਰ ਆਏ ਨੇ?
ਜੀ ਉਹ ਪੁਲਿਸ ਨੇ ਫੋਨ ਕਰਿਆ, ਹਲੇ ਤੱਕ ਤਾਂ ਨਹੀਂ ਪਹੁੰਚੇ, ਤਕਰੀਬਨ ਡੇਢ ਦੋ ਘੰਟੇ ਦੀ ਗੱਲ ਹੈ ਜੀ।
ਹੂੰ ਬਾਈ ਜੀ, ਕੀ ਨਾਮ ਹੈ ਤੇ ਕਿੱਥੋਂ ਰਹਿਣ ਵਾਲੇ?
ਮੇਰਾ ਨਾਮ ਸ਼ਿੰਦਰ ਸਿੰਘ ਜੀ, ਮੇਰਾ ਪਿੰਡ ਕਾਠਗੜ੍ਹ ਜੀ।
ਅੱਛਾ ਜੀ, ਤੇ ਕੀ ਮਸਲਾ ਕੀ ਹੋਇਆ ਇੱਥੇ?
ਇਹ ਮਸਲਾ ਹੈ ਜੀ ਚਿੱਟੇ ਦਾ ਹੀ ਜੀ।
ਹਾਂ।
ਇਹ ਕੋਈ ਪਤਾ ਨਹੀਂ ਮੂਲਿਆਂ ਦਾ ਬੰਦਾ ਹੈ, ਪਾਲੀ ਵਾਲ ਤੋਂ ਚਿੱਟਾ ਲੈ ਕੇ ਲਿਆ, ਉਹਨੇ ਗੁਪਤ ਜਗ੍ਹਾ ਤੇ ਟੀਕਾ ਲਾਇਆ ਜੀ, ਡੈਥ ਹੋ ਗਈ ਉਸ ਬੰਦੇ ਦੀ।
ਅੱਛਾ। ਅੱਛਾ, ਇਹ ਤੁਹਾਨੂੰ ਕਿਵੇਂ ਪਤਾ ਪਾਲੀ ਵਾਲੇ ਤੋਂ ਲਿਆ?
ਹਾਂਜੀ ਚਾਚਾ ਜੀ।
ਸਾਨੂੰ ਕਿਉਂਕਿ ਪਹਿਲਾਂ ਕਾਠਗੜ੍ਹ 'ਚ ਬੰਦੇ ਜਾਂਦੇ ਸੀਗੇ, ਕਾਠਗੜ੍ਹ 'ਚ ਬਾਹਲੀ ਰੋਕ ਹੋ ਗਈ, ਕਮੇਟੀ ਬਣ ਗਈ,
ਅੱਛਾ ਜੀ। ਅੱਛਾ ਅੱਛਾ
ਹਾਂਜੀ ਚਾਚਾ ਜੀ।
ਕਿਉਂਕਿ ਇਹ ਬੰਦਾ ਪਾਲੀਵਾਲ ਤੋਂ ਲੈ ਕੇ ਆਇਆ, ਇਹ ਮੂਲਿਆਂ ਦਾ ਬੰਦਾ ਹੈ, ਵੀ ਇੱਦਾਂ ਦਾ ਕੋਈ ਮੰਗ ਰਿਹਾ ਸੀ ਚੀਜ਼ਾਂ, ਮੰਗ ਮੁੰਗ ਕੇ ਦਾਣੇ ਮੰਗ ਕੇ ਉਹ ਵੇਚ ਕੇ ਤੇ ਇਹ ਆਪਦਾ ਸਮਾਨ ਪੂਰਾ ਕਰਦਾ ਜੀ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇੱਥੇ ਲਾਸ਼ ਮਿਲੀ ਹੈ?
ਇਹ ਸਾਡੀ ਕਮੇਟੀ ਬਣੀ ਹੈ ਜੀ, ਉਹਦੇ ਗਰੁੱਪ ਵਿੱਚ ਮੈਸੇਜ ਆਇਆ ਸਾਨੂੰ।
ਅੱਛਾ, ਤੇ ਤੁਸੀਂ ਜਿਵੇਂ ਕਮੇਟੀ ਬਣਾਈ ਹੈ, ਜਿਵੇਂ ਨਸ਼ਾ ਵਿਕਦਾ ਹੈ, ਸਰਕਾਰ ਨੇ ਇੱਕ ਪਾਸੇ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ ਤੇ ਇੱਕ ਪਾਸੇ ਆਏ ਦਿਨ ਹੀ ਮੌਤਾਂ ਹੋਈ ਜਾਂਦੀਆਂ ਜਲਾਲਾਬਾਦ ਅੰਦਰ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਹਾਂਜੀ, ਇਹ ਤਾਂ ਕਹਿਣ ਦਾ ਨਾਮ ਹੈ ਜੀ ਨਸ਼ ਜਸ਼ਾ ਨਸ਼ਾ ਵਿਰੁੱਧ ਜੀ, ਕੋਈ ਹੱਦਤ ਗੱਲ ਨਹੀਂ ਹੈਗੀ ਜੀ।
ਅੱਛਾ। ਹਾਂ ਹਾਂ, ਥਾਣਾ ਵੈਰੋਕਾ ਲੱਗਦਾ ਤੁਹਾਨੂੰ ਤੇ ਪੁਲਿਸ ਦੇ ਵੱਲੋਂ ਕੋਈ ਨਸ਼ਿਆਂ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ?
ਫਿਲਹਾਲ ਕੁਝ ਹੱਦ ਤੱਕ ਕਰਦੇ ਆ, ਥੋੜੇ ਟਾਈਮ ਬਾਅਦ ਛੱਡ ਦਿੰਦੇ ਆ ਜੀ, ਪੈਸੇ ਪੂਸੇ ਦੇ ਕੇ ਕੋਈ ਛੁੱਟ ਜਾਂਦਾ, ਕੋਈ ਕਿਵੇਂ ਕਰਦਾ ਜੀ।
ਹਾਂ, ਛੱਡ ਦਿੰਦੇ ਆ। ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ?
ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਜੇ ਕਰਨਾ, ਜੇ ਕਹਿੰਦੇ ਹੋ ਪਿੰਡਾਂ ਦਾ ਸਾਥ ਦਿਓ, ਪਿੰਡਾਂ ਦਾ ਸਾਥ ਵੀ ਦਿੰਦੇ ਆ, ਪਿੰਡਾਂ ਵਾਲੇ ਬੰਦੇ ਬਹੁਤ ਸਾਥ ਦਿੰਦੇ ਆ ਜੀ।
ਹੂੰ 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 ਹੂੰ
ਜਿਵੇਂ ਸਾਡੇ ਪਿੰਡ 'ਚ ਕਮੇਟੀ ਬਣੀ ਆ, ਨਾਲ ਦੇ ਪਿੰਡਾਂ 'ਚ ਕਮੇਟੀ ਬਣ ਜਾਏ ਤਾਂ ਬਹੁਤ ਰੋਕ ਹੋ ਜੂਗੀ। ਪੁਲਿਸ ਦਾ ਕੰਮ ਹੈ ਜੀ ਥੋੜੇ ਟਾਈਮ ਬਾਅਦ ਫੜਿਆ, ਪੈਸੇ ਮਿਲ ਕੇ ਛੱਡਤਾ ਜੀ।
ਜੀ ਜੀ ਸਰ, ਅੱਜ ਪਿੰਡ ਪਾਲੀ ਵਾਲੇ ਵਿਖੇ ਜਿਹੜੀ ਨੌਜਵਾਨ ਦੀ ਲਾਸ਼ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ, ਦੱਸਿਆ ਜਾ ਰਿਹਾ ਡੈਥ ਹੋਈ ਹੈ ਨੌਜਵਾਨ ਦੀ।
ਹਾਂਜੀ, ਮੈਂ ਮੌਕੇ ਤੇ ਪੁੱਜਿਆ। ਜਿਹੜਾ ਪਾਲੀਵਾਲ ਦੇ ਪਿੰਡ ਤੇ ਚੰਦਭਾਨ ਡਰੇਨ ਹੈਗੀ ਜੀ, ਉੱਥੇ ਇੱਕ ਆਦਮੀ ਦੀ ਜਿਹੜੀ ਲਾਸ਼ ਮਿਲੀ ਹੈ, ਉਹਦੇ ਸੰਬੰਧੀ ਅਸੀਂ ਜਿਹੜਾ ਉਹਦੇ ਵਾਰਸਾਂ ਤੋਂ ਜਿਹੜਾ ਪਤਾ ਕਰਕੇ ਤੇ ਜਿਹੜੀ ਬਣਦੀ ਕਾਰਵਾਈ ਕਰ ਰਹੇ ਹਾਂ।
ਜੀ। ਸਰ, ਕੋਈ ਲੱਗਾ ਪਤਾ ਕਿੱਥੋਂ ਦਾ ਸੀ ਇਹ ਨੌਜਵਾਨ?
ਇਹ ਲੱਗਿਆ ਹੈ ਜੀ, ਅਜੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਆਉਣਗੇ ਫਿਰ ਪਤਾ ਲੱਗੂਗਾ। ਬਾਕੀ ਪਤਾ ਲੱਗਿਆ ਵੀ ਇਹ ਮੂਲਿਆਂ ਵਾਲੇ ਪਿੰਡ ਦਾ।
ਜੀ, ਤੇ ਸਰ ਇੱਥੇ ਅ, ਦੇਖਣ ਨੂੰ ਇਹ ਵੀ ਮਿਲਿਆ ਕਿ ਇਸਨੇ ਅ, ਸਿਰਿੰਜ ਲਗਾਈ ਸੀ ਚਿੱਟੇ ਵਾਲੀ।
ਇਹ ਅਜੇ ਪੜਤਾਲ ਕਰ ਰਹੇ ਆ ਜੀ, ਪੜਤਾਲ ਤੋਂ ਬਾਅਦ ਪਤਾ ਲੱਗ।
ਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।